ਮੈਂ ਬਚਪਨ ਦਾ ਇਸ ਰੇਲਮ ਦੇ ਚਾ ਅੱਜ ਦਾ ਨਹੀਂ ਹਾਂ ਦੇਸ਼ ਦੀ ਜਦ ਵੰਡ ਹੋਈ ਉਹ ਮੈਂ 12 ਸਾਲ ਦਾ ਸੀ ਨਾ ਅੱਖਾਂ ਨਾਲ ਮੈਂ ਕਤਲੇਆਮ ਦੇਖਿਆ ਜਿਸ ਟ੍ਰੇਨ ਵਿੱਚ ਮੈਂ ਆਇਆ ਅਸੀਂ 12 13 ਬੰਦੇ ਬਚੇ ਬਾਕੀ ਜੋ ਸਭ ਕਤਲ ਹੋ ਗਏ ਮੈਂ بڑے ਖੂਨ ਖਰਾਬੇ ਛੋਟੇ ਹੁੰਦੇ ਆ ਦੇਖੇ ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ ਮਕਾਨਾਂ ਦੇ ਮਕਾਨ ਸੜ ਗਏ ਕਿਵੇਂ ਅਸੀਂ ਨਿਕਲੇ ਅਲਵਰ ਦੇ ਚਾਏ ਉਹ ਟ੍ਰੇਨ ਗਵਰਨਮੈਂਟ ਨੇ ਅਲਵਰ ਭੇਜੀ ਸਾਡੇ ਬਈ ਇਹਦੇ ਜਿੰਨੇ ਬੰਦੇ ਨੇ ਉੱਥੇ ਸੈਟ ਕਰ ਅਲਵਰ ਸਟ੍ਰੀਟ ਸੀ ਮਹਾਰਾਜਾ ਮਿਲਣ ਵਾਸਤੇ ਆਇਆ ਬੜੀ ਹੰਦਰਦੀ ਜਤਾਈ ਜਿਹੜੇ ਛੋਟੇ ਬੱਚੇ ਸਨ ਕਹਿੰਦੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ ਫੇਸ ਵੀ ਮਾਫ ਕਿਤਾਬਾਂ ਵੀ ਮਿਲਣਗੀਆਂ ਯੂਨੀਫਾਰਮ ਵੀ ਮਿਲੇਗੀ ਹੋਰ ਵੀ ਸਹੂਲਤਾਂ ਮੈਂ ਵੀ ਗਿਆ ਪਹਿਲੀ ਕਲਾਸੇ ਬਿਠਾ ਮੈਂ ਕਹਿੰਦਾ 6ਵੀਂ ਦਾ 7ਵੀਂ ਦਾ ਵਿਦਿਆਰਥੀ ਆ 6ਵੀਂ ਪਾਸ ਕਰਕੇ ਮੈਂ 7ਵੀਂ 'ਚ ਬੈਠਾ ਸੀ ਉਹਨੂੰ ਪਹਿਲੀ ਜਿਹੀ ਬਠਣ ਕਿੰਨੇ ਕਹਿੰਦੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ ਹਿੰਦੀ ਨਹੀਂ ਆਉਂਦੀ ਇੱਥੇ ਹਿੰਦੀ ਮੀਡੀਅਮ ਹੈ ਤੋ ਜਿੱਥੇ ਪੜਦਾ ਰਹੇ ਉਰਦੂ ਵੀ ਟੀਮ ਸੀ ਤੇ ਪਰਸ਼ੀਅਨ ਮੀਡੀਅਮ ਸੀ ਇਹਦੇ ਪਹਿਲੀ ਤੋਂ ਚੱਲਣਾ ਹੈ